ਯਾਰ, ਆਹ ਤਾਂ ਟੋਲ ਪਲਾਜ਼ੇ ਵਾਲਿਆਂ ਦਾ ਸ਼ਰੇਆਮ ਧੱਕਾ ਹੈ। ਘਰ ਦੇ ਵਿੱਚ ਖੜੀ ਗੱਡੀ ਦੇ ਕੱਟੀ ਜਾਂਦੇ ਨੇ tolltax.
Fastag ਤੋਂ ਮੇਰੇ ਨਾ ਪੈਸੇ ਕੱਟੇ ਗਏ ਸੀ ਤੇ ਗੱਡੀ ਮੇਰੀ ਘਰੇ ਖਲੋਤੀ ਆ ਦੇਖੋ। ਤੇ 30 ਤਰੀਕ ਨੂੰ ਮੈਨੂੰ ਸ਼ਾਮੀ 5:07 ਤੇ ਮੈਸੇਜ ਆਇਆ ਵੀ 65 ਰੁਪਏ ਕੱਟੇ ਗਏ ਆ। ਗੱਲ 65 ਰੁਪਏ ਦੀ ਨਹੀਂ, ਗੱਲ ਇਹ ਆ ਵੀ ਗੱਡੀ ਘਰੇ ਖਲੋਤੀ ਆ। ਅੱਗੇ ਤਾਂ ਸੁਣੀਆਂ ਸੁਣਾਈਆਂ ਗੱਲਾਂ ਸੀ ਵੀ Fastag 'ਚ ਪੈਸੇ ਆਪਣੇ ਆਪ ਕੱਟੇ ਜਾਂਦੇ ਆ, ਤੇ ਪਰ ਹੁਣ ਆਪ ਨਾਲ ਬੀਤੀ ਆ ਤੇ ਪਤਾ ਲੱਗਾ ਜੀ ਪੈਸੇ ਕੱਟੇ ਗਏ ਆ।
ਕਿੱਥੋਂ ਦਾ Toll Plaza ਇਹ?
ਇਹ ਢਿਲਵਾਂ ਦਾ ਜੀ। ਆਹ ਵੇਖੋ ਜੀ, ਪਹਿਲਾਂ ਮੈਂ 21 ਅਗਸਤ ਨੂੰ ਲੰਘਿਆ 3:52 ਤੇ, ਉਦੋਂ 65 ਕੱਟੇ ਆ। ਉਸ ਤੋਂ ਬਾਅਦ 30 ਦਸੰਬਰ 2 ਨੂੰ ਕੱਟੇ ਆ 5:07 ਤੇ 65 ਰੁਪਏ। ਇਹਨਾਂ ਦਾ ਜਿਹੜਾ ਮੈਸੇਜ ਆਇਆ ਘਰੇ ਇੱਥੇ।
ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਤਰਨਤਾਰਨ ਦੇ ਵਿੱਚ ਟੋਲ ਪਲਾਜ਼ੇ ਤੋਂ ਬਿਨਾਂ ਗੱਡੀ ਲੰਘਣ ਤੋਂ ਵੀ ਟੋਲ ਵਾਲੇ ਪੈਸੇ ਕੱਟੀ ਜਾਂਦੇ ਨੇ ਤੇ ਉੱਧਰ ਗੱਡੀ ਤਾਂ ਘਰ ਦੇ ਵਿੱਚ ਖੜੀ ਹੈ, ਪਰ ਫਿਰ ਵੀ ਟੋਲ ਵਾਲਿਆਂ ਨੇ Fastag ਦੇ ਵਿੱਚੋਂ ਪੈਸੇ ਕੱਟ ਲਏ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗੱਡੀ ਮਾਲਕ ਨੇ ਦੱਸਿਆ ਕਿ ਉਹ ਮਹੀਨਾ ਪਹਿਲਾਂ ਢਿਲਵਾਂ ਟੋਲ ਪਲਾਜ਼ੇ ਤੋਂ ਨਿਕਲ ਕੇ ਆਪਣੀ ਗੱਡੀ ਤੇ ਗਿਆ ਸੀ ਤੇ ਟੋਲ ਪਲਾਜ਼ੇ ਤੇ ਆਪਣੇ Fastag ਦੇ ਵਿੱਚ ਉਸਨੇ ਪੈਸੇ ਕਟਾਤੇ ਸੀ, ਪਰ ਮਹੀਨੇ ਬਾਅਦ ਉਸਦੇ Fastag ਦੇ ਵਿੱਚੋਂ ਫਿਰ ਪੈਸੇ ਕੱਟ ਲੈਂਦੇ ਨੇ, ਪਰ ਗੱਡੀ ਤਾਂ ਘਰ ਦੇ ਵਿੱਚ ਕੈਮਰੇ ਸਾਹਮਣੇ ਖੜੀ ਹੁੰਦੀ ਹੈ।
Fastag ਤੋਂ ਮੇਰੇ ਨਾ ਪੈਸੇ ਕੱਟੇ ਗਏ ਸੀ ਤੇ ਗੱਡੀ ਮੇਰੀ ਘਰੇ ਖਲੋਤੀ ਆ ਦੇਖੋ। 29 ਤਰੀਕ ਨੂੰ ਅਸੀਂ ਅੰਮ੍ਰਿਤਸਰ ਗਏ ਆ ਤੇ ਵਾਇਆ ਤਰਨਤਾਰਨ ਥਾਣੀ ਆ ਗਏ ਆ ਤੇ 3 ਵਜੇ ਤੋਂ ਬਾਅਦ ਚ ਲੈ ਗਏ ਤਾਂ ਅੱਜ ਤੱਕ ਗੱਡੀ ਘਰੇ ਖਲੋਤੀ ਆ। ਤੇ 30 ਤਰੀਕ ਨੂੰ ਮੈਨੂੰ ਸ਼ਾਮੀ 5:07 ਤੇ ਮੈਸੇਜ ਆਇਆ ਵੀ 65 ਰੁਪਏ ਕੱਟੇ ਗਏ ਆ। ਗੱਲ 65 ਰੁਪਏ ਦੀ ਨਹੀਂ, ਗੱਲ ਇਹ ਆ ਵੀ ਗੱਡੀ ਘਰੇ ਖਲੋਤੀ ਆ। ਅੱਗੇ ਤਾਂ ਸੁਣੀਆਂ ਸੁਣਾਈਆਂ ਗੱਲਾਂ ਸੀ ਵੀ Fastag 'ਚ ਪੈਸੇ ਆਪਣੇ ਆਪ ਕੱਟੇ ਜਾਂਦੇ ਆ, ਤੇ ਪਰ ਹੁਣ ਆਪ ਨਾਲ ਬੀਤੀ ਆ ਤੇ ਪਤਾ ਲੱਗਾ ਜੀ ਪੈਸੇ ਕੱਟੇ ਗਏ ਆ।
ਕਿੱਥੋਂ ਦਾ Toll Plaza ਇਹ?
ਇਹ ਢਿਲਵਾਂ ਦਾ ਜੀ।
ਪਹਿਲਾਂ ਉੱਧਰ ਨੂੰ ਗਏ ਸੀ ਕਦੇ ਤੁਸੀਂ?
ਮੈਂ 22 ਅਗਸਤ ਨੂੰ ਗਿਆ ਹਾਂ ਜੀ ਪਹਿਲਾਂ ਉੱਧਰ ਨੂੰ।
ਤੇ ਹੁਣ ਪੈਸੇ ਕਦੋਂ ਕੱਟੇ ਗਏ?
ਹੁਣ 30 ਤਰੀਕ ਨੂੰ, ਦਸੰਬਰ ਨੂੰ ਜੀ।
ਅੱਛਾ।
ਹਾਂਜੀ, ਅੱਜ ਮੰਨ ਲਓ ਪੈਸੇ ਕੱਟੇ ਗਏ ਆ, ਕੱਲ੍ਹ ਨੂੰ ਹੋਰ ਵੀ ਕੁਛ ਹੋ ਸਕਦਾ। ਤੇ ਮੇਰੇ ਘਰੇ ਕੈਮਰੇ ਲੱਗੇ ਹੋਏ ਆ, ਸੀਸੀ ਕੈਮਰੇ, ਮੈਂ ਉਹਨਾਂ ਦੀ ਫੁਟੇਜ ਦੇ ਸਕਦਾ ਵਾਂ ਵੀ ਚੈੱਕ ਕਰ ਲੈਣ ਵੀ ਗੱਡੀ ਕਿਤੇ ਗਈ ਆ ਜਾਂ ਨਹੀਂ ਗਈ। ਤੇ ਆਪਾਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕੀ ਚੱਕਰ ਕੀ ਹੈ ਜੀ, ਕੀ ਚੱਲਣ ਡਿਆ ਸਰਕਲ।
ਹੁਣ ਦੇਖਿਆ ਜਾਵੇ ਜੇ ਹੁਣ ਦੇਖਿਆ ਮਨ ਮਰਜ਼ੀ ਨਾਲ ਇੱਦਾਂ ਪੈਸੇ ਕੱਟੀ ਜਾਂਦੇ ਆ, ਹੈ ਨਾ?
ਹਾਂਜੀ।
ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਕੋਈ?
ਇਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ ਸਰ, ਪੁੱਛਣਾ ਚਾਹੀਦਾ ਜੀ, ਇਹ ਤੇ ਗੌਰਮੈਂਟ ਹੀ ਪੁੱਛ ਸਕਦੀ ਹੈ ਜੀ ਇਹਨਾਂ ਨੂੰ।
ਹੁਣ ਜਿਵੇਂ ਕਿਸਾਨ ਸੰਘਰਸ਼ ਕਮੇਟੀ ਦੇ ਵੀ ਤੁਸੀਂ ਆਗੂ ਜੇ, ਤੇ ਇਹਨਾਂ ਪ੍ਰਤੀ ਕੁਛ ਕੀਤਾ ਜਾਊਗਾ ਸੰਘਰਸ਼?
ਨਹੀਂ, ਜੇ ਕੋਈ ਨਾ ਸਾਨੂੰ ਕੋਈ ਸੁਰ ਜਵਾਬ ਮਿਲਿਆ ਤਾਂ ਫਿਰ ਤੇ ਕਰਾਂਗੇ ਜੀ, ਫਿਰ ਉੱਥੇ ਜਾ ਕੇ ਵੇਖਾਂਗੇ ਵੀ, ਤੇ ਜਾਂ ਫਿਰ ਧਰਨਾ ਲਾ ਲਾਂਗੇ ਕਿਸੇ ਬੰਨੇ ਲਾ ਕਰਾਂਗੇ, ਕੋਈ ਗੱਲਬਾਤ ਕਰਾਂਗੇ ਜੀ ਵੀ ਇਹ ਕਿਉਂ ਪੈਸੇ ਕੱਟੇ, ਕਿਹੜੇ ਚੱਕਰ 'ਚ ਕੱਟੇ। ਅੱਜ ਪੈਸੇ ਕੱਟੇ ਆ, ਕੱਲ੍ਹ ਨੂੰ ਕੋਈ ਹੋਰ ਵੀ ਕੇਸ ਹੋ ਸਕਦਾ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਨਾਲ ਹੋ ਸਕਦਾ ਵਾ। ਕੱਲ੍ਹ ਨੂੰ ਕੁਝ ਵੀ ਉੱਥੇ ਮਤਲਬ ਕੋਈ ਚੋਰੀ ਕਰਕੇ ਜਾਂਦਾ, ਕੋਈ ਆਖਣ ਵੀ ਗੱਡੀ ਲੰਘੀ ਜੀ, ਆਹ ਨੰਬਰ ਆ ਵੇਖੋ ਜੀ।
ਬਿਲਕੁਲ।
ਕੋਈ ਆਪਾਂ ਨੂੰ ਮਾੜਾ ਮੋਟਾ ਕੋਈ ਸਬੂਤ ਦੇਣ ਨਾ ਵੀ ਆਹ ਵੇਖੋ ਜੀ, ਤੁਹਾਡੀ ਵਾਕਿਆ ਗੱਡੀ ਅੱਗੇ ਰੋਸ ਹੋਈ ਆ ਜਾਂ ਕਿੱਦਾਂ ਪੈਸੇ ਕੱਟੇ ਗਏ।
ਕੋਈ ਸਕਰੀਨਸ਼ਾਟ ਹੈਗਾ ਸਰ ਤੁਹਾਡੇ ਕੋਲ?
ਹਾਂਜੀ, ਹੈਗਾ ਜੀ ਮੇਰੇ ਕੋਲ।
ਦਿਖਾਓ।
ਆਹ ਵੇਖੋ ਜੀ, ਪਹਿਲਾਂ ਮੈਂ 21 ਅਗਸਤ ਨੂੰ ਲੰਘਿਆ 3:52 ਮਿੰਟ ਤੇ, ਉਦੋਂ 65 ਕੱਟੇ ਆ। ਉਸ ਤੋਂ ਬਾਅਦ 30 ਦਸੰਬਰ 2 ਨੂੰ ਕੱਟੇ ਆ 5:07 ਮਿੰਟ ਤੇ 65 ਰੁਪਏ, ਇਹਨਾਂ ਦਾ ਜਿਹੜਾ ਮੈਸੇਜ ਆਇਆ ਘਰੇ ਇੱਥੇ। ਤੇ ਜੇ ਅਸੀਂ ਜਾਂਦੇ ਵੀ ਆ ਤਾਂ ਲੋਕਲ ਹੀ ਜਾਂਦੇ ਜੀ, ਸਾਨੂੰ ਤਰਨ ਤਾਰਨ ਪੈਂਦਾ, ਇਹ ਤੋਂ ਗਾਂਹ ਕਦੀ ਗਏ ਨਹੀਂ। ਤਰਨ ਤਾਰਨ ਤੱਕ ਹੀ ਜਾਈਦਾ, ਉਹ ਵੀ ਉਸਮੇ ਵਾਲਾ Toll Plaza ਪੈਂਦਾ, ਉਹ ਵੀ ਫ੍ਰੀ ਹੈਗਾ। ਤੇ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗਾ ਜੀ ਕਿ ਮੈਨੂੰ ਇਸ ਚੀਜ਼ ਦਾ ਇਨਸਾਫ ਦਿਵਾਇਆ ਜਾਵੇ, ਪੂਰੀ ਇਨਕੁਆਇਰੀ ਹੋਵੇ ਵੀ ਕੀ ਚੱਕਰ ਹੈ ਜੀ।